ਆ ਕੀ ਵਰਤ ਗਿਆ ਭਾਣਾ ਬਈ ਗੱਭਰੂ ਡੁੱਲ ਗਏ ਚਿੱਟੇ ਤੇ। ਆ ਕੀ ਵਰਤ ਗਿਆ ਭਾਣਾ ਬਈ ਗੱਭਰੂ ਡੁੱਲ ਗਏ ਚਿੱਟੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਵੀਰ ਤੇਜਾ ਸਿੰਘ ਤਲਵੰਡੀ ਤੇ ਸਾਡਾ ਵੱਡੇ ਵੀਰ ਮਹਿੰਦਰ ਸਿੰਘ ਹਸਨਪੁਰੀ ਤੇ ਨਾਲ ਸਾਡੇ ਵੀਰ ਦਰਸ਼ਨ ਤਲਵੰਡੀ, ਇਹਨਾਂ ਤਿੰਨਾਂ ਵੀਰਾਂ ਨੇ ਰਲ ਕੇ ਇੱਕ ਅੱਜ ਪੰਜਾਬ ਦੇ ਵਿੱਚ ਜਿਹੜਾ ਚਿੱਟੇ ਦਾ ਪ੍ਰਕੋਪ ਝੱਲ ਰਹੀ ਸਾਡੀ ਨੌਜਵਾਨੀ, ਉਹਨਾਂ ਦੇ ਇੱਕ ਪੱਖ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ। ਇੱਕ ਗੀਤ ਗਾਇਆ, ਮਹਿੰਦਰ ਸਿੰਘ ਹਸਨਪੁਰੀ ਨੇ ਗਾਇਆ, ਤੇਜਾ ਸਿੰਘ ਵੀਰ ਨੇ ਲਿਖ ਕੇ ਦਿੱਤਾ ਗਾਣਾ। ਇਹ ਕੀ ਵਰਤ ਗਿਆ ਭਾਣਾ, ਗੱਭਰੂ ਡੁੱਲ ਗਿਆ ਚਿੱਟੇ ਤੇ। ਇਹ ਚਿੱਟੇ ਦੀ ਅੱਜ ਜੋ ਪੰਜਾਬ ਨੂੰ ਮਾਰ ਪੈ ਰਹੀ ਆ, ਪੰਜਾਬ ਦੇ ਨੌਜਵਾਨ ਨੂੰ ਮਾਰ ਪੈ ਰਹੀ ਆ, ਕਿਉਂਕਿ ਜਦੋਂ ਵੀ ਕਿਤੇ ਲੋਕ ਗੀਤ ਗਾਉਣ ਵਾਲੇ ਸਾਡੇ ਵੀਰ, ਲਿਖਣ ਵਾਲੇ ਸਾਡੇ ਗੀਤਕਾਰ ਵੀਰ ਸਮੇਂ ਦੀਆਂ ਸਮੱਸਿਆਵਾਂ ਨੂੰ ਜਾਣੂ ਕਰਾਉਂਦੇ ਆ, ਤਾਂ ਸਾਨੂੰ ਇੱਕ ਸੇਧ ਮਿਲਦੀ ਹੈ ਸਮਾਜ ਨੂੰ। ਅੱਜ ਉਹੀ ਇੱਕ ਸੇਧ ਦੇਣ ਦੇ ਪਰਪਸ ਨੂੰ ਮੁੱਖ ਰੱਖ ਕੇ ਮਹਿੰਦਰ ਵੀਰ ਨੇ ਇਹ ਗੀਤ ਗਾਇਆ ਤੇ ਤੇਜੇ ਵੀਰ ਨੇ ਗੀਤ ਲਿਖਿਆ। ਬੇਨਤੀ ਹੈ ਨੌਜਵਾਨਾਂ ਨੂੰ, ਗੱਭਰੂਆਂ ਨੂੰ, ਸਾਡਿਆਂ ਨੂੰ ਵੀ ਇਸ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸੁਣੋ, ਹੋਰਾਂ ਤੱਕ ਸੁਣਾਓ, ਕੋਈ ਹੋਰ ਬੱਚਾ ਸਾਡਾ ਮੋਟੀਵੇਟ ਹੋਵੇ, ਕਿਸੇ ਦੇ ਮਨ ਤੇ ਸੱਟ ਲੱਗੇ, ਕੋਈ ਇਸ ਚਿੱਟੇ ਦੀ ਮਾਰ ਤੋਂ ਬਚ ਸਕੇ। ਇਸ ਤਰ੍ਹਾਂ ਦੇ ਜਿਹੜੇ ਗੀਤ ਜਦੋਂ ਸਾਡੇ ਸਮਾਜ ਚ ਆਉਂਦੇ ਆ, ਉਹਨਾਂ ਨੂੰ ਭਰਵਾਂ ਹੁੰਗਾਰਾ ਦੇਣਾ ਚਾਹੀਦਾ ਸਾਨੂੰ। ਜਿੱਥੇ ਕਿ ਮਾਰ ਧਾੜ ਵਾਲੇ ਜਾਂ ਕੋਈ ਹੋਰ ਨਸ਼ੇ ਨੂੰ ਪ੍ਰਮੋਟ ਕਰਨ ਵਾਲੇ ਗੀਤ ਆ, ਉਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਤਰਜੀਹ ਦਿੰਦੇ ਆ, ਪਰ ਸਾਡਾ ਫਰਜ਼ ਬਣਦਾ ਇਸ ਤਰ੍ਹਾਂ ਦੇ ਗੀਤਕਾਰ ਤੇ ਇਸ ਤਰ੍ਹਾਂ ਦੇ ਸਾਡੇ ਗਵੱਈਏ ਨੇ ਜਿਹੜੇ, ਉਹਨਾਂ ਨੂੰ ਵੀ ਅਸੀਂ ਅੱਗੇ ਲੈ ਕੇ ਆਈਏ। ਤੇ ਬਹੁਤ ਬਹੁਤ ਮੁਬਾਰਕਾਂ ਮਹਿੰਦਰ ਬਾਈ ਤੁਹਾਨੂੰ ਵੀ ਬਹੁਤ ਬਹੁਤ, ਤੇਜੇ ਬਾਈ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਨੂੰ ਬਾਈ ਜੀ ਬਹੁਤ ਬਹੁਤ ਮੁਬਾਰਕਾਂ। ਸਾਰੀ ਸੰਗਤ ਨੂੰ ਬੇਨਤੀ ਹੈ ਭਾਈ, ਇਸ ਗੀਤ ਨੂੰ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।